ਹਾਂਜੀ, ਤੁਸੀਂ ਅੱਜ ਚੋਣ ਜਿੱਤੇ ਹੋ ਜੀ, ਕਿਹੜੀ ਪਾਰਟੀ ਵੱਲੋਂ ਤੇ ਨਾਂ ਦੱਸ ਕੇ ਤੇ ਆਪਣਾ ਸਾਰਾ।
ਮੈਂ ਜੀ ਡਾਕਟਰ ਸਰਵਨ ਸਿੰਘ, ਪਿੰਡ ਧਰਮਕੋਟ ਪੱਤਨ, ਜੋਨ ਦੋ ਤੋਂ ਧਰਮਕੋਟ ਰੰਧਾਵਾ ਤੋਂ ਮੈਂ ਇਹ ਇਲੈਕਸ਼ਨ ਲੜ ਰਿਹਾ ਸੀ। ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਮੈਨੂੰ ਟਿਕਟ ਨਿਵਾਜੀ ਸੀ ਤੇ ਗਿਆਰਾਂ ਪਿੰਡਾਂ ਦੇ ਮੈਨੂੰ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਸੌਂਪੀ ਸੀ ਤੇ ਗਿਆਰਾਂ ਦੇ ਗਿਆਰਾਂ ਪਿੰਡਾਂ ਦੇ ਵਿੱਚੋਂ ਹੀ ਮੈਂ ਜਿੱਤ ਪ੍ਰਾਪਤ ਕੀਤੀ ਆ।
ਕਿਹੜੀ ਪਾਰਟੀ ਨਾਲ ਮੁਕਾਬਲਾ ਸੀ?
ਮੇਰਾ ਮੁਕਾਬਲਾ ਜਿਹੜਾ ਵਾ ਕਾਂਗਰਸ ਪਾਰਟੀ ਨਾਲ ਸੀ।
ਕਿੰਨੀਆਂ ਵੋਟਾਂ ਨਾਲ ਜਿੱਤੇ ਜੀ?
ਮੈਂ ਦੋ ਸੌ ਸੱਤਰ ਵੋਟਾਂ ਦੇ ਨਾਲ ਜਿੱਤਿਆ।
ਗਾਂਹ ਅਗਲਾ ਹੁਣ ਪਿੰਡ ਦਾ ਕੀ ਕਰੋਗੇ ਜੀ?
ਵੇਖੋ ਜੀ, ਇਹ ਤੇ ਸਾਡੇ ਹੁਣ ਜਿਸ ਤਰ੍ਹਾਂ ਪਾਰਟੀ ਆਮ ਆਦਮੀ ਪਾਰਟੀ ਆ, ਪਿੰਡ ਦੇ ਵਿੱਚ ਜਦੋਂ ਤੋਂ ਕਾਂਗਰਸੀ ਸਰਪੰਚ ਬਣਿਆ ਕਿ ਨਹੀਂ, ਉਦੋਂ ਤੋਂ ਕੰਮ ਤੇ ਸਾਰਾ ਰੁਕਿਆ ਪਿਆ ਵਾ। ਕੰਮ ਕੋ ਹੋਇਆ ਹੀ ਨਹੀਂ, ਪਿੰਡ 'ਚ ਕੋਈ ਵਿਕਾਸ ਹੋਇਆ ਹੀ ਨਹੀਂ।
ਤੇ ਜੇ ਮੈਨੂੰ ਹੁਣ ਉਹਨਾਂ ਨੇ ਬਲਾਕ ਸੰਮਤੀ ਦਾ ਮੈਂਬਰ ਬਣਾਇਆ ਹੈ, ਤੇ ਆਪਾਂ ਹੁਣ ਜ਼ੋਰ ਮਾਰ ਕੇ ਜਿਹੜੇ ਕੋਈ ਅਧੂਰੇ ਕੰਮ ਨੇ ਰਹਿੰਦੇ ਪਿੰਡ ਦੇ, ਉਹ ਸਾਰੇ ਜਿਹੜੇ ਨੇ ਉਹ ਕਰਵਾਵਾਂਗੇ ਜ਼ਰੂਰ।
ਤੇ ਐਮਐਲਏ ਸਾਹਿਬ ਦਾ ਧੰਨਵਾਦ ਕਿਸ ਕੀਤਾ ਜਾਵੇਗਾ ਜੀ?
ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਵੇਖੋ ਉਹ ਗਿਆਰਾਂ ਪਿੰਡ ਪਿੱਛੇ ਰੋਡ ਦੇ ਉੱਤੇ ਛੱਡ ਕੇ ਤੇ ਮੈਨੂੰ ਪੱਤਨ ਦੇ ਉੱਤੋਂ ਉਹਨਾਂ ਨੇ ਜਿਹੜੀ ਟਿਕਟ ਜਿਹੜੀ ਆ ਉਹ ਦਿੱਤੀ ਵੀ ਤੈਨੂੰ ਚੋਣ ਲੜਾਉਣੀ ਹੈ, ਤੇ ਮੈਂ ਉਹ ਜਿਹੜੀ ਚੋਣ ਆ ਉਹ ਜਿੱਤ ਕੇ ਵੀ ਵਿਖਾਈ ਆ ਉਹਨਾਂ ਨੇ, ਆਪਣੀ ਮਿਹਨਤ ਕੀਤੀ ਆ ਸਾਰੇ ਪਿੰਡਾਂ 'ਚ ਜਾ ਕੇ।
ਵਿਰੋਧੀਆਂ ਨੂੰ ਨਾਲ ਲੈ ਕੇ ਚੱਲੋਗੇ?
ਨਹੀਂ ਜੀ, ਵਿਰੋਧੀਆਂ ਨੇ ਨਾਲ ਸਾਡੇ ਕਿੱਥੋਂ ਚੱਲਣਾ ਏ? ਇਹ ਤੇ ਸਾਨੂੰ ਆ- ਆਮ ਜਿਹੜੇ ਬੰਦੇ ਆ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਏ।
ਗਾਂਹ ਸਤਾਈ ਵਿੱਚ ਇਲੈਕਸ਼ਨ ਆ ਰਹੇ ਨੇ, ਉਸ ਬਾਰੇ ਕੀ ਤੁਸੀਂ ਸੋਚਿਆ ਵੀ?
ਬਿਲਕੁਲ। ਵੇਖੋ, ਸਤਾਈ ਦੀ ਇਲੈਕਸ਼ਨ ਉਹ ਜਿਸ ਤਰ੍ਹਾਂ ਸਾਰੇ ਕਹਿੰਦੇ ਨੇ ਇੱਕ ਮੈਚ ਹੁੰਦਾ ਸੈਮੀ ਫਾਈਨਲ, ਤਿੰਨ ਜ਼ੋਨਾਂ ਦੇ ਉੱਤੇ ਇਲੈਕਸ਼ਨ ਹੋਈ ਆ। ਚਲੋ ਇੱਕ ਦੇ ਉੱਤੇ ਕਾਂਗਰਸ ਨੇ ਜਿੱਤ ਕੀਤੀ ਆ, ਦੋ ਦੇ ਉੱਤੇ ਆਮ ਆਦਮੀ ਪਾਰਟੀ ਨੇ ਜਿੱਤ ਕੀਤੀ ਆ, ਤੇ ਸੈਮੀ ਫਾਈਨਲ ਤੋਂ ਬਾਅਦ ਹੁਣ ਫਿਰ ਤੁਹਾਨੂੰ ਫਾਈਨਲ ਮੈਚ ਤੇ ਹੋਣਾ ਹੀ ਆ ਸਤਾਈ ਦੇ ਵਿੱਚ, ਤੇ ਉਦੋਂ ਵੀ ਆਪਾਂ ਇਸੇ ਤਰ੍ਹਾਂ ਹੀ ਮਿਹਨਤ ਕਰਾਂਗੇ ਤੇ ਜਿੰਨੇ ਪਿੰਡ ਨਾਲ ਜੁੜੇ ਨੇ ਉਹਨਾਂ ਦੇ ਵਿੱਚ ਜਾ ਕੇ ਫਿਰ ਮਿਹਨਤ ਕਰਕੇ ਆਪਾਂ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਫਿਰ ਜਿੱਤ ਪ੍ਰਾਪਤ ਕਰਾਵਾਂਗੇ।